ਇੱਥੋਂ ਲੰਘਦੀ ਇੱਕ ਪਹੀ ਜਿਹੜੀ ਕਿ ਪੂਰੀ ਹੀ ਗਾਇਬ ਹੋ ਚੁੱਕੀ ਹੈ ਨਾ। ਬੰਦਿਆਂ ਦਾ ਇਹ ਇਲਜ਼ਾਮ ਹੈ ਕਿ ਇੱਥੋਂ ਕੋਈ ਪਹੀ ਲੰਘਦੀ ਸੀ ਜਿਹੜੀ ਕਿ ਸਾਰੀ ਵਾਹ ਲਈ ਗਈ ਹੈ, ਤੇ ਕਾਨੂੰਨੀ ਜਿਹੜੇ ਕਾਗਜ਼ ਹੈਗੇ ਉਹਨਾਂ ਦੇ ਵਿੱਚ ਇੱਕ ਪਹੀ ਅਜੇ ਵੀ ਲੰਘਦੀ ਹੈ, ਪਰ ਇੱਥੇ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ।
ਇਹ ਸਾਨੂੰ ਕਹਿੰਦਾ ਜੀ ਬਹੁਤ ਦੇਰ ਦੀ ਪ੍ਰੋਬਲਮ ਹੈ ਰਸਤੇ ਦੀ। ਇਹਨਾਂ ਨੇ ਪਹਿਲੇ ਪਹੀ ਚੱਲਦੀ ਹੁੰਦੀ ਸੀ ਕਿਤੇ, ਇਹਨਾਂ ਨੇ ਬਾਹਲੀ ਹੌਲੀ ਹੌਲੀ ਕਰਕੇ ਵਿੱਚ ਦਰਖਤ ਠੋਕਤੇ ਜੀ। ਜਦ ਇਹਨਾਂ ਨੂੰ ਕਹਿੰਦੇ ਵੀ ਰਸਤਾ ਛੱਡ ਦਿਓ, ਇਹ ਕਹਿੰਦੇ ਕਢਾ ਲਓ ਮਹਿਕਮੇ ਤੇ। ਜਦ
ਨਹੀਂ, ਵੱਟਾਂ ਬੰਨੇ ਜੇ ਤਾਂ ਵੱਢਦੇ ਸੁਣਿਆ ਸੀ ਵੀ ਵੱਟ ਵੱਢ ਲਈ, ਬੰਨਾ ਵੱਢ ਲਿਆ ਕਿਸੇ ਦਾ,
ਪਹੀ ਉਹ ਗਾਇਬ ਕਰਤੀ ਜੀ। ਇਹਨਾਂ ਨੇ ਹੌਲੀ ਹੌਲੀ ਕਰਤੇ ਪਹੀ 'ਚ ਬੂਟੇ ਲਾਤੇ, ਗਾਇਬ ਕਰਤੀ, ਪਹੀ ਖਤਮ ਕਰਤੀ।
ਤੇ ਇਸ ਪਾਸੇ ਤੋਂ ਫਿਰ ਆ ਪਹੀ ਜਾ ਤਾਂ ਰਹੀ ਹੈ ਜੀ। ਇੱਧਰੋਂ ਜੇ ਦੇਖੀਏ ਆ ਲੰਘ ਰਿਹਾ ਰਾਹ।
ਮੁੱਲ ਖਰੀਦੀ ਵੀ ਪਹੀ ਆ ਜੀ, ਇਹ ਕਿਸੇ ਦੀ ਅਬ ਦੂਜੀ ਨਹੀਂ ਹੈਗੀ, ਦੂਜੀ ਬੰਦ ਕਰਤੀ ਵੀ, ਇਹ ਖਰੀਦੀ ਵੀ ਹੈ ਕਿਸੇ ਨੇ ਪਾਰ ਨੂੰ ਜਾਣ ਵਾਸਤੇ।
ਸਾਨੂੰ ਪਹਿਲਾਂ ਗੱਲ ਤਾਂ ਡੇਢ ਕਿਲੋਮੀਟਰ ਬਾਟ ਫਾਲਤੂ ਪੈ ਰਹੀ, ਤੇ ਦੂਜਾ ਇਹ ਅੱਗੇ ਅੱਗੇ ਹੋਰ ਦੱਬੀ ਜਾਂਦੇ, ਸਾਡੀ ਜ਼ਮੀਨਾਂ ਵੱਲੋਂ ਵੀ ਵਧੀ ਜਾਂਦੇ। ਤੇ ਕਹਿੰਦੇ
ਨਹੀਂ, ਤੁਸੀਂ ਫਿਰ ਕੋਈ ਸਰਕਾਰੀ ਦਰਬਾਰੇ ਕੋਈ ਅਪੀਲ ਕੀਤੀ ਹੋਣੀ ਆ, ਮਹਿਕਮਾ ਹੈ ਪੂਰਾ, ਪਟਵਾਰਖਾਨਾ ਹੈ ਜੀ, ਉੱਥੇ ਗਏ ਹੋਣੇ ਤੁਸੀਂ, ਕੋਈ ਕਾਗਜ਼ ਕਢਾਏ ਨਹੀਂ ਇਹਦੇ? ਤੁਹਾਨੂੰ ਪਤਾ ਲੱਗਦਾ ਹੀ ਹੋਣਾ ਵੀ ਇਹ ਹੈ ਤੁਹਾਡੀ ਸਰਕਾਰੀ ਹੈ ਇਹ ਜਾਂ ਫਿਰ ਉਹਨਾਂ ਦੀ ਆਪਣੀ ਆ।
ਸਾਰਾ ਕੁਝ ਕਢਵਾਇਆ। ਅੱਜ ਕਾਨੂੰਗੋ ਸਾਹਿਬ ਵੀ ਆਏ ਤੇ ਪਟਵਾਰੀ ਸਾਹਿਬ ਵੀ ਆਏ ਤੇ ਉਹਨਾਂ ਨੇ ਦੇਖਿਆ ਕਾਗਜ਼ਾਂ 'ਚ ਹੈਗੀ ਹੈ। ਇਹਨਾਂ ਨੇ ਆ ਕੇ ਰੌਲਾ ਪਾ ਲਿਆ, ਉਹ ਕਹਿੰਦੇ ਇੱਥੇ ਝਗੜਾ ਹੋ ਜਾਊਗਾ ਤੇ ਉਹ ਛੱਡ ਕੇ ਚੱਲ ਗਏ।
ਸਰ, ਅਸੀਂ ਗਏ ਤੇ ਮੌਕੇ ਤੇ ਨਾਲ ਕਾਨੂੰਗੋ ਸਾਹਿਬ ਦੇ, ਤਾਂ ਉੱਥੇ ਨਾ ਇਹ ਆਪਸ ਵਿੱਚ ਲੜ ਪਏ, ਝਗੜਾ ਹੋ ਗਿਆ, ਇਹ ਫਿਰ ਛੱਡ ਕੇ ਆ ਗਿਆ, ਝਗੜਾ ਹੋਣ ਦਾ ਖਤਰਾ ਉੱਥੇ।
ਜੀ।
ਝਗੜਾ ਹੋਣ ਨੂੰ ਇੱਥੇ ਕੋਈ ਬੋਲ ਤਾਂ ਰਿਹਾ ਨਹੀਂ ਤਾਂ ਸਿਰਫ ਉਹ ਇਕੱਲਾ ਹੀ ਬੰਦਾ ਬੋਲ ਰਿਹਾ, ਤਾਂ ਬਾਕੀ ਤਾਂ ਸਾਰੇ ਅਸੀਂ ਤਾਂ ਸਾਇਲੈਂਟ ਖੜੇ ਤੇ ਕੋਈ ਨਹੀਂ ਬੋਲਿਆ। ਫਿਰ ਝਗੜਾ ਹੋਣ ਦਾ ਮਤਲਬ ਕਿਆ ਰਹਿ ਗਿਆ ਤਾਂ?
ਤੁਹਾਡੀ ਜ਼ਮੀਨ ਦੇ ਵਿੱਚੋਂ ਇੱਕ ਸਰਕਾਰੀ ਪਹੀ ਲੰਘਦੀ ਹੈ ਜੀ, ਤੇ ਉਸ ਦੀ ਮਿਣਤੀ ਦੇ ਲਈ ਅੱਜ ਕਾਨੂੰਗੋ ਸਾਹਿਬ ਵੀ ਆਏ ਸੀ, ਪਰ ਤੁਹਾਡੇ ਵੱਲੋਂ ਉਹਨਾਂ ਨੂੰ ਮੁਕਰਾ ਦਿੱਤਾ ਗਿਆ ਜੀ, ਜਾਂ ਤੁਹਾਡੇ ਵੱਲੋਂ ਪਹੀ ਛੱਡੀ ਨਹੀਂ ਜਾ ਰਹੀ ਜੀ?
ਨਹੀਂ ਸਰ, ਅਸੀਂ ਤਾਂ ਮਨਾ ਨਹੀਂ ਕੀਤਾ ਛੱਡਣ ਨੂੰ, ਪੂਰੀ ਛੱਡਣ ਤਿਆਰ ਆ ਸਰ ਅਸੀਂ।
ਸਰ, ਅਸੀਂ ਦੂਜੀ ਧਿਰ ਦੇ ਨਾਲ ਗੱਲਬਾਤ ਕੀਤੀ ਹੈ ਜੀ, ਉਹਨਾਂ ਦਾ ਵੀ ਕਹਿਣਾ ਹੈ ਕਿ ਅਸੀਂ ਜਿਹੜੀ ਪਹੀ ਬਿਲਕੁਲ ਛੱਡਣ ਦੇ ਲਈ ਤਿਆਰ ਹਾਂ
ਮੌਕੇ ਦੀ ਕਰਨੇ ਗਏ ਸੀ ਤੇ ਉੱਥੇ ਲੜ ਪਏ ਸਾਡੇ ਸਾਹਮਣੇ, ਝਗੜਾ ਲੱਗ ਪਏ ਕਰਨ ਆਪਸ ਵਿੱਚ।
ਜੀ।
ਕਾਨੂੰਗੋ ਨੇ ਪਹਿਲਾਂ ਤਾਂ ਇਹਨੂੰ ਕਿਹਾ ਵੀ ਪਾਣੀ ਛੱਡ ਦੇ ਖੇਤ ਵਿੱਚ, ਬਹਾਨਾ ਕਾਨੂੰਗੋ ਲਾਉਂਦਾ। ਪਹਿਲਾਂ ਕਹਿੰਦਾ ਹਜੂਰ ਸਾਹਿਬ ਗਿਆ ਵਾ, ਹੁਣ ਕਹਿੰਦਾ ਉਹਨਾਂ ਪਾਣੀ ਛੱਡਤਾ। ਪਾਣੀ ਨਾ ਆਪ ਛਡਾਇਆ, ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਵਾ, ਦੋ ਵਜੇ ਉਰੇ ਆਏ।
ਤੁਹਾਡੇ ਪਿੰਡ ਦੇ ਬੰਦਿਆਂ ਦੇ ਉੱਤੇ ਤਾਂ ਤੁਸੀਂ ਇਲਜ਼ਾਮ ਲਾਓ ਜਿਨ੍ਹਾਂ ਨੇ ਜਿਹੜੀ ਪਹੀ ਆ ਘੇਰੀ ਹੈ, ਤੁਸੀਂ ਕਾਨੂੰਗੋ ਸਾਹਿਬ ਤੇ ਇਲਜ਼ਾਮ ਲਾ ਰਹੇ। ਸਰਕਾਰ ਤਾਂ ਕਹਿੰਦੀ ਜੀ ਸਰਕਾਰ ਚੱਲੂਗੀ ਪਿੰਡਾਂ ਦੇ ਵਿੱਚੋਂ, ਪਟਵਾਰੀ ਕੀ ਹੋਰ ਅਫਸਰ ਕੀ ਤੁਹਾਡੇ ਕੰਮ ਆਪ ਕਰਨਗੇ ਆ ਕੇ।
ਠੀਕ ਹੈ ਜੀ, ਉਹ ਕਹਿੰਦੇ ਜੀ ਬਈ ਅਸੀਂ ਆਹ ਬੰਦੇ ਨਾ ਕਰ ਰਹੇ ਆ, ਫਿਰ ਉਹਨਾਂ ਨੇ ਦੂਏ ਬੰਦਿਆਂ ਨੂੰ ਕਾਹਤੇ ਨਹੀਂ ਪੁੱਛਿਆ ਜਿਹੜੇ ਬੰਦੇ ਕਹਿੰਦੇ ਆ ਕਰਾਣੇ ਨੂੰ? ਕਾਨੂੰਗੋ ਸਾਹਿਬ ਦਾ ਫਰਜ਼ ਸੀਗਾ ਜਦ ਉਹ ਦਿਖਾ ਰਿਹਾ ਸਾਨੂੰ ਵੀ ਆਹ ਬੰਦੇ ਨੇ ਇਤਰਾਜ਼ਬਾਜ਼ੀ ਦੇ ਸਾਈਨ ਦੇ ਦਿੱਤੇ, ਜਿਹੜੇ ਬੰਦੇ ਕਹਿੰਦੇ ਫਿਰ ਉਹਦਾ ਵੀ ਲਿਖ ਲੈਂਦਾ ਉਹ।
ਕਿਸਾਨ ਦੀ ਜਦੋਂ ਗੱਲ ਆਉਂਦੀ ਹੈ ਤਾਂ ਉਸ ਦੇ ਬਾਰੇ ਵਿੱਚ ਬਹੁਤ ਚੰਗੀਆਂ ਗੱਲਾਂ ਵੀ ਹੁੰਦੀਆਂ ਕਿ ਕਿਸਾਨ ਖੇਤਾਂ ਦੇ ਵਿੱਚੋਂ ਜਾਨਵਰਾਂ ਦੇ ਆਂਡਿਆਂ ਨੂੰ ਵੀ ਬਚਾ ਲੈਂਦਾ, ਹੋਰ ਬੜੇ ਪੁੰਨ ਦੇ ਕੰਮ ਵੀ ਕਰਦਾ। ਪਰ ਇੱਕ ਗੱਲ ਹੋਰ ਆਉਂਦੀ ਹੈ ਕਿਸਾਨਾਂ ਦੇ ਬਾਰੇ ਵਿੱਚ ਹੀ ਕਿ ਸੜਕਾਂ ਦੇ ਬੰਨੇ ਹੀ ਵੱਢੀ ਜਾਂਦੇ ਕਿਸਾਨ, ਤੇ ਸੜਕਾਂ ਦੇ ਆਸੇ-ਪਾਸੇ ਬਿਲਕੁਲ ਮਿੱਟੀ ਨਹੀਂ ਰਹਿੰਦੀ। ਇਸ ਦੇ ਕਰਕੇ ਕਿਸਾਨਾਂ ਦੀ ਨਿਖੇਧੀ ਵੀ ਕਈ ਵਾਰੀ ਬਹੁਤ ਹੁੰਦੀ ਹੈ। ਹਰ ਬੰਦਾ ਇੱਕੋ ਜਿਹਾ ਨਹੀਂ ਹੁੰਦਾ, ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਇਹ ਵੀ ਗੱਲ ਆਖੀ ਜਾਂਦੀ ਹੈ। ਪਰ ਇੱਥੇ ਜੋ ਮਸਲਾ ਇਸ ਸਮੇਂ ਇਹੀ ਹੈ ਕਿ ਇੱਥੋਂ ਲੰਘਦੀ ਇੱਕ ਪਹੀ ਜਿਹੜੀ ਕਿ ਪੂਰੀ ਹੀ ਗਾਇਬ ਹੋ ਚੁੱਕੀ ਹੈ ਨਾ। ਬੰਦਿਆਂ ਦਾ ਇਹ ਇਲਜ਼ਾਮ ਹੈ ਕਿ ਇੱਥੋਂ ਕੋਈ ਪਹੀ ਲੰਘਦੀ ਸੀ ਜਿਹੜੀ ਕਿ ਸਾਰੀ ਵਾਹ ਲਈ ਗਈ ਹੈ, ਤੇ ਕਾਨੂੰਨੀ ਜਿਹੜੇ ਕਾਗਜ਼ ਹੈਗੇ ਉਹਨਾਂ ਦੇ ਵਿੱਚ ਇੱਕ ਪਹੀ ਅਜੇ ਵੀ ਲੰਘਦੀ ਹੈ, ਪਰ ਇੱਥੇ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ। ਤੇ ਇੱਕ ਆਰਜੀ ਜਿਹੜੀ ਪਹੀ ਹੈਗੀ ਆ ਉਹ ਕਿਸੇ ਨੇ ਖਰੀਦ ਕੇ ਅੱਗੇ ਦਰਿਆ ਵੱਲ ਕੱਢੀ ਹੋਈ ਆ। ਸੋ ਕੀ ਗੱਲਬਾਤ ਹੈ ਸਾਰੀ, ਪਹਿਲਾਂ ਗੱਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਕੀ ਗੱਲ ਹੈ ਸਾਰੀ, ਤੁਸੀਂ ਇੱਥੇ ਕਿਉਂ ਇਕੱਠੇ ਹੋਏ ਹੋ, ਕਿਹੜੀ ਪਹੀ ਦੀ ਗੱਲ ਹੈ ਇੱਥੇ?
ਇਹ ਸਾਨੂੰ ਕਹਿੰਦਾ ਜੀ ਬਹੁਤ ਦੇਰ ਦੀ ਪ੍ਰੋਬਲਮ ਹੈ ਰਸਤੇ ਦੀ। ਇਹਨਾਂ ਨੇ ਪਹਿਲੇ ਪਹੀ ਚੱਲਦੀ ਹੁੰਦੀ ਸੀ ਕਿਤੇ, ਇਹਨਾਂ ਨੇ ਬਾਹਲੀ ਹੌਲੀ ਹੌਲੀ ਕਰਕੇ ਵਿੱਚ ਦਰਖਤ ਠੋਕਤੇ ਜੀ। ਜਦ ਇਹਨਾਂ ਨੂੰ ਕਹਿੰਦੇ ਵੀ ਰਸਤਾ ਛੱਡ ਦਿਓ, ਇਹ ਕਹਿੰਦੇ ਕਢਾ ਲਓ ਮਹਿਕਮੇ ਤੇ, ਕਢਾ ਲਓ, ਆਪਾਂ ਨਹੀਂ ਛੱਡ ਦਾਂਗੇ।
ਨਹੀਂ, ਵੱਟਾਂ ਬੰਨੇ ਜੇ ਤਾਂ ਵੱਢਦੇ ਸੁਣਿਆ ਸੀ ਵੀ ਵੱਟ ਵੱਢ ਲਈ, ਬੰਨਾ ਵੱਢ ਲਿਆ ਕਿਸੇ ਦਾ।
ਪਹੀ ਉਹ ਗਾਇਬ ਕਰਤੀ ਜੀ।
ਪਿੰਡ ਕਿਹੜਾ ਇਹ?
ਬੇਲੀ ਪਿੰਡ ਹੈ ਜੀ, ਜ਼ਿਲ੍ਹਾ ਰੋਪੜ ਜੀ, ਤਹਿਸੀਲ ਰੋਪੜ।
ਜ਼ਿਲ੍ਹਾ?
ਇਹਨਾਂ ਨੇ ਹੌਲੀ ਹੌਲੀ ਕਰਤੇ ਪਹੀ 'ਚ ਬੂਟੇ ਲਾਤੇ, ਗਾਇਬੇ ਕਰਤੀ ਪਹੀ, ਖਤਮ ਕਰਤੀ। ਹੁਣ
ਜਦੋਂ ਹੌਲੀ ਹੌਲੀ ਵੱਢਦੇ ਰਹੇ ਜੀ ਉਦੋਂ ਤੁਸੀਂ ਧਿਆਨ ਹੀ ਨਹੀਂ ਦਿੱਤਾ?
ਧਿਆਨ ਇਸ ਤਰ੍ਹਾਂ ਨਹੀਂ ਨਾ, ਇੱਕ ਲੱਖ ਤੋਂ ਮੋਰੇ ਬੂਟੇ ਵੀ ਲਾਤੇ ਜੀ। ਫਿਰ
ਹੂੰ ਇੱਕ ਦਿਨ 'ਚ ਦੱਬ ਲਈ?
ਇੱਕ ਦਿਨ ਵਿੱਚ ਜਾਣੀ ਥੋੜਾ ਬਹੁਤਾ ਕਰਦੇ ਕਰਨ ਦੇ, ਲਗਾਤਾਰ ਨਹੀਂ ਨਾ ਰਸਤਾ ਚੱਲਦਾ, ਜਿੱਦਾਂ ਬਰਸਾਤਾਂ 'ਚ ਬੰਦ ਹੋ ਗਿਆ ਜੀ, ਬਰਸਾਤਾਂ 'ਚ ਬੰਦ ਕਰਤਾ ਜੀ ਰਸਤਾ। ਤਾਂ ਕਰਕੇ ਪ੍ਰੋਬਲਮ ਸਾਰੇ ਬੰਦੇ ਤੰਗ ਹੁੰਦੇ। ਸਾਨੂੰ ਉਰੇ ਤੇ ਘੱਟੋ ਘੱਟ ਡੇਢ ਕਿਲੋਮੀਟਰ ਘੁੰਮਣਾ ਪੈਂਦਾ, ਨਹੀਂ ਸਾਨੂੰ ਸਾਰੇ ਹੀ ਦੋ ਕਿੱਲੇ ਦਾ ਵਹਾ ਜੀ।
ਕਿੰਨੇ ਬੰਦਿਆਂ ਦੇ ਉੱਤੇ ਇਲਜ਼ਾਮ ਆ ਜੀ ਇਹ ਵੀ ਇੰਨੇ ਕਿੰਨੇ ਇੱਕੇ ਬੰਦੇ ਨੇ ਕਰਿਆ ਕਬਜ਼ਾ ਜਾਂ ਸਾਰੇ?
ਇਹ ਚਾਰ ਬੰਦੇ ਆ ਜੀ ਕਬਜ਼ੇ ਵਾਲੇ, ਛਿੰਦਾ, ਕਰਨੈਲ ਸਿੰਘ, ਪ੍ਰਕਾਸ਼, ਸੋਮੀ, ਇਹਨਾਂ ਦੇ ਆ ਚਾਰ ਬੰਦਿਆਂ ਦੇ ਕਬਜ਼ੇ।
ਹੂੰ ਤੇ ਇਸ ਪਾਸੇ ਤੋਂ ਫਿਰ ਆ ਪਹੀ ਜਾ ਤਾਂ ਰਹੀ ਹੈ ਜੀ ਇਧਰੋਂ ਜੇ ਦੇਖੀਏ ਆ ਲੰਘ ਰਿਹਾ ਰਾਹ।
ਮੁੱਲ ਖਰੀਦੀ ਵੀ ਪਈ ਆ ਜੀ ਇਹ, ਕਿਸੇ ਦੀ ਅਬ ਦੂਜੀ ਨਹੀਂ ਹੈਗੀ, ਦੂਜੀ ਬੰਦ ਕਰਤੀ ਵੀ, ਇਹ ਖਰੀਦੀ ਵੀ ਹੈ ਕਿਸੇ ਨੇ ਪਾਰ ਨੂੰ ਜਾਣ ਵਾਸਤੇ।
ਇਹ ਤੁਹਾਡੇ ਪਿੰਡ ਨੂੰ ਨਹੀਂ ਜਾਂਦੀ?
ਨਾ ਜੀ, ਇਹ ਪਾਰ ਖੇਤਾਂ ਨੂੰ ਜਾਂਦੀ।
ਜਿਹੜੀ ਪਹੀ ਦੀ ਤੁਸੀਂ ਗੱਲ ਕਰਦੇ ਹੋ ਉਹ ਪਹੀ ਦੇ ਨਾ ਹੋਣ ਨਾਲ ਤੁਹਾਨੂੰ ਕੀ ਨੁਕਸਾਨ ਹੋ ਰਿਹਾ?
ਸਾਨੂੰ ਪਹਿਲਾਂ ਗੱਲ ਤਾਂ ਡੇਢ ਕਿਲੋਮੀਟਰ ਬਾਟ ਫਾਲਤੂ ਪੈ ਰਹੀ, ਤੇ ਦੂਜਾ ਇਹ ਅੱਗੇ ਅੱਗੇ ਹੋਰ ਦੱਬੀ ਜਾਂਦੇ, ਸਾਡੀ ਜ਼ਮੀਨਾਂ ਵੱਲੋਂ ਵੀ ਵਧੀ ਜਾਂਦੇ, ਆਪਣੇ ਬੂਟੇ ਅੱਗੇ ਅੱਗੇ ਲਾਣ ਲੱਗੇ ਵੇ, ਤੇ ਰੋਕੋ ਤਾਂ ਫਿਰ ਇਹ ਗੁੰਡਾਗਰਦੀ ਕਰਦੇ। ਇਹ ਕਹਿੰਦੇ
ਨਹੀਂ, ਤੁਸੀਂ ਫਿਰ ਕੋਈ ਸਰਕਾਰੀ ਦਰਬਾਰੇ ਕੋਈ ਅਪੀਲ ਕੀਤੀ ਹੋਣੀ ਆ, ਮਹਿਕਮਾ ਹੈ ਪੂਰਾ, ਪਟਵਾਰਖਾਨਾ ਹੈ ਜੀ, ਉੱਥੇ ਗਏ ਹੋਣੇ ਤੁਸੀਂ, ਕੋਈ ਕਾਗਜ਼ ਕਢਾਏ ਨਹੀਂ ਇਹਦੇ? ਤੁਹਾਨੂੰ ਪਤਾ ਲੱਗਦਾ ਹੀ ਹੋਣਾ ਵੀ ਇਹ ਹੈ ਤੁਹਾਡੀ ਸਰਕਾਰੀ ਹੈ ਇਹ ਜਾਂ ਫਿਰ ਉਹਨਾਂ ਦੀ ਆਪਣੀ ਆ।
ਸਾਰਾ ਕੁਝ ਕਢਵਾਇਆ। ਅੱਜ ਕਾਨੂੰਗੋ ਸਾਹਿਬ ਵੀ ਆਏ ਤੇ ਪਟਵਾਰੀ ਸਾਹਿਬ ਵੀ ਆਏ ਤੇ ਉਹਨਾਂ ਨੇ ਦੇਖਿਆ ਕਾਗਜ਼ਾਂ 'ਚ ਹੈਗੀ ਹੈ। ਇਹਨਾਂ ਨੇ ਆ ਕੇ ਰੌਲਾ ਪਾ ਲਿਆ, ਉਹ ਕਹਿੰਦੇ ਇੱਥੇ ਝਗੜਾ ਹੋ ਜਾਊਗਾ ਤੇ ਉਹ ਛੱਡ ਕੇ ਚੱਲ ਗਏ। ਝਗੜੇ ਤੋਂ ਡਰਦੇ ਉਹ ਛੱਡ ਕੇ ਲੰਘ ਗਏ।
ਕਿੰਨੇ ਸਮੇਂ ਤੋਂ ਤੁਸੀਂ ਇਹ ਅਰਜ਼ੀ ਦਿੱਤੀ ਹੋਈ ਸੀ?
ਇਹਨੂੰ ਤਕਰੀਬਨ ਮਹੀਨਾ ਡੇਢ ਮਹੀਨਾ ਹੋ ਗਿਆ ਇਹ ਘੁੰਮਦਿਆਂ ਨੂੰ, ਤੇ ਪੰਦਰਾਂ ਦਿਨ ਤੋਂ ਤਾਂ ਲਗਾਤਾਰ ਚੱਲੇ ਵੇ ਹੈ, ਪਰ ਕੋਈ ਗੱਲ ਨਹੀਂ ਬਣੀ।
ਜਦੋਂ ਕਾਨੂੰਗੋ ਸਾਹਿਬ ਆਉਂਦੇ ਆ ਜੀ ਫਿਰ ਕੀ ਗੱਲ ਹੁੰਦੀ ਹੈ?
ਕਾਨੂੰਗੋ ਨੇ ਪਹਿਲਾਂ ਤਾਂ ਇਹਨੂੰ ਕਿਹਾ ਵੀ ਪਾਣੀ ਛੱਡ ਦੇ ਖੇਤ ਵਿੱਚ, ਟਾਲਾ ਬਣ ਜੂਗਾ। ਉਹ ਆਪ ਪਾਣੀ ਛੱਡਾਂਦਾ। ਪਹਿਲਾਂ ਕਹਿੰਦਾ ਇਹ ਗਿਆ ਵਾ ਉੱਥੇ ਨੂੰ ਹਜੂਰ ਸਾਹਿਬ ਨੂੰ, ਛਿੰਦਾ ਦੇ ਬਿਨਾਂ ਨਿਸ਼ਾਨਦੀ ਨਹੀਂ ਹੋਣੀ। ਛਿੰਦਾ ਕੱਲਾ ਨਹੀਂ, ਚਾਰ ਬੰਦਿਆਂ ਥੱਲੇ, ਛਿੰਦੇ ਦਾ ਕੋਈ ਰੋਲ ਨਹੀਂ, ਵੈਸੇ ਬਹਾਨਾ ਕਾਨੂੰਗੋ ਲਾਉਂਦਾ। ਪਹਿਲਾਂ ਕਹਿੰਦਾ ਹਜੂਰ ਸਾਹਿਬ ਗਿਆ ਵਾ, ਹੁਣ ਕਹਿੰਦਾ ਉਹਨਾਂ ਪਾਣੀ ਛੱਡਤਾ। ਪਾਣੀ ਨਾ ਆਪ ਛਡਾਇਆ, ਸਾਨੂੰ ਦਸ ਵਜੇ ਦਾ ਟਾਈਮ ਦਿੱਤਾ ਵਾ, ਦੋ ਵਜੇ ਉਰੇ ਆਇਆ। ਹੁਣ ਕਹਿੰਦਾ ਸਾਨੂੰ ਪਾਣੀ ਹੈ, ਆਪ ਛਡਾਉਂਦਾ ਇਹ।
ਪਾਣੀ ਆਪ ਅੱਜ ਪਹਿਲਾਂ ਸਾਨੂੰ ਪੰਦਰਾਂ ਦਿੱਤੀ, ਹੁਣ ਸਾਨੂੰ ਪੱਚੀ ਦਿੱਤੀ। ਉਦਣ ਕਹਿੰਦਾ ਹਜੂਰ ਸਾਹਿਬ ਗਿਆ ਵਾ, ਅੱਜ ਹੀ ਨਾ ਸਵੇਰੇ ਪਾਣੀ ਛਡਾ ਕੇ ਹੁਣ ਮੈਨੂੰ ਪਿੱਛੇ ਹੀ ਕਹਿਣ ਲੱਗ ਗਿਆ, ਕਹਿੰਦਾ ਉੱਥੇ ਤਾਂ ਪਾਣੀ ਆ। ਪਾਣੀ ਜਦ ਕਿ ਇਹਨੇ ਆਪ ਛਡਾਇਆ।
ਤੁਹਾਡੇ ਪਿੰਡ ਦੇ ਬੰਦਿਆਂ ਦੇ ਉੱਤੇ ਤਾਂ ਤੁਸੀਂ ਇਲਜ਼ਾਮ ਲਾਓ ਜਿਨ੍ਹਾਂ ਨੇ ਜਿਹੜੀ ਪਹੀ ਆ ਘੇਰੀ ਆ, ਤੁਸੀਂ ਕਾਨੂੰਗੋ ਸਾਹਿਬ ਤੇ ਇਲਜ਼ਾਮ ਲਾ ਰਹੇ। ਸਰਕਾਰ ਤਾਂ ਕਹਿੰਦੀ ਜੀ ਸਰਕਾਰ ਚੱਲੂਗੀ ਪਿੰਡਾਂ ਦੇ ਵਿੱਚੋਂ, ਪਟਵਾਰੀ ਕੀ ਹੋਰ ਅਫਸਰ ਕੀ ਤੁਹਾਡੇ ਕੰਮ ਆਪ ਕਰਨਗੇ ਆ ਕੇ?
ਕਹਿ ਕੇ ਕਾਗਜ਼ ਲਿਖਵਾਉਂਦਾ ਜੀ ਉਹਨਾਂ ਦੇ ਵਿਰੋਧੀ ਜਿਹੜੇ ਚਾਰ ਬੰਦੇ ਉਹਨਾਂ ਤੇ ਕਹਿ ਕੇ ਕਾਗਜ਼ ਲਵਾਇਆ ਵੀ ਸਾਨੂੰ ਇਤਰਾਜ਼ ਆਈ ਤੇ ਅਸੀਂ ਨਹੀਂ ਹੋਣ ਦੇਣੀ ਨਿਸ਼ਾਨਦੀ। ਕਾਨੂੰਗੋ ਪਤਾ ਨਹੀਂ ਕਿਆ ਮਿਲਦਾ ਉਹਨਾਂ ਨੂੰ ਕਿਆ ਨਹੀਂ, ਸਾਨੂੰ ਸਭ ਤੇ ਬਾਹਰ ਹੈ ਜੀ।
ਇਹ ਤੁਸੀਂ ਸਾਰੇ ਸਾਰੇ ਜਿਹੜੇ ਹੈਗੇ ਆ ਜੀ, ਸਾਰੇ ਮੁੱਲੇ ਇੱਕ ਵਾਰੀ ਕੈਮਰਾ ਘੁਮਾ ਦਿਓ, ਸਾਰੇ ਹੀ ਸਹਿਮਤ ਹੈ ਇਸ ਚੀਜ਼ ਦੇ ਨਾਲ?
ਸਾਰੇ ਸਹਿਮਤ ਹੈ ਜੀ, ਸਾਰੇ ਸਹਿਮਤ ਹੈ ਜੀ। ਹਾਂਜੀ,
ਸਰ ਸਾਰਿਆਂ ਨੂੰ ਦਿੱਕਤ ਹੈ ਇਸ ਬਾਈ ਤੋਂ।
ਸਾਰਿਆਂ ਨੂੰ ਗੋਰੀ ਦੀ ਦਿੱਕਤ ਹੈ ਜੀ। ਸਾਨੂੰ ਇਹ ਗੋਰੀ ਚੱਲਦੀ ਹੋ ਜਾਵੇ, ਸਾਨੂੰ ਸਿਰਫ ਪੰਦਰਾਂ ਮਿੰਟ ਦਾ ਰਸਤਾ ਬੇਲੀ ਪਿੰਡ 'ਚ ਜਾਣ। ਹੁਣ ਤੁਸੀਂ ਘੁੰਮ ਕੇ ਆਏ ਉਰੇ ਤੇ ਪੁਲ ਤੇ ਹੋ ਕੇ ਤਾਂ ਸਾਨੂੰ ਪੁਲ ਨੂੰ ਚੜ੍ਹਨਾ ਪੈਂਦਾ ਜੀ। ਅੱਛਾ, ਪਾਰ ਤੇ ਅਸੀਂ ਤੂੜੀਆਂ ਟਰਾਲੀਆਂ ਲਿਆਂਦੇ ਆ, ਟਰਾਲੀ ਸਾਡੀ ਪੁਲ ਦੇ ਥੱਲੇ ਟੱਪਦੀ ਨਹੀਂ ਆਈ। ਅੱਛਾ, ਫੇਰ ਸਾਨੂੰ ਫਾਟਕਾਂ ਨੂੰ ਜਾਣਾ ਪੈਂਦਾ, ਮੋਹਰਾ ਫਾਟਕ ਲੱਗਿਆ ਵਾ, ਸਾਡੀ ਪੂਰੀ ਦਿਹਾੜੀ ਖਤਮ ਹੋ ਜਾਂਦੀ, ਕਿਉਂਕਿ ਘੰਟਾ ਘੰਟਾ ਡੇਢ ਡੇਢ ਘੰਟਾ ਲੱਗ ਜਾਂਦਾ ਸਾਡਾ ਫਾਟਕ ਪਰੇ, ਬਸ ਦਿਹਾੜੀ ਗਲ ਗਈ ਜੀ।
ਤੇ ਹੁਣ ਜਦੋਂ ਤੁਸੀਂ ਕਾਨੂੰਗੋ ਸਾਹਿਬ ਨਾਲ ਇੱਕ ਬੰਦੇ ਨਾਲ ਗੱਲ ਤਾਂ ਨਹੀਂ ਹੋਈ ਹੋਣੀ, ਜਦੋਂ ਆਏ ਹੋਣੇ ਤੁਸੀਂ ਸਾਰੇ ਇੱਥੇ ਹੀ ਸੀ?
ਜਾਨੂੰ ਮੈਂ ਆਇਆ, ਜਾਨੂੰ ਤਾਂ ਗੱਡੀ 'ਚ ਬੈਠ ਕੇ ਮੁੜ ਵੀ ਗਿਆ ਜੀ ਉਹ। ਹਾਂਜੀ, ਜਾਨੂੰ ਅਸੀਂ ਤਾਂ ਪੁੱਜੇ ਨਾ ਉਰਾ, ਜਾਨੂੰ ਤਾਂ ਉਹ ਗੱਡੀ 'ਚ ਬੈਠਿਆ, ਮੋੜ ਕੇ ਗੱਡੀ 'ਚ ਲੈ ਗਏ ਉਹ।
ਨਹੀਂ, ਅਸੀਂ ਇੱਥੇ ਹੀ ਸੀ ਜੀ।
ਹੂੰ
ਉਹਨਾਂ ਨੇ ਸਿਰਫ ਬਹਾਨਾ ਤੱਕਿਆ ਬਾ ਮਾੜਾ ਜਿਹਾ ਆ ਕੇ ਉਹ ਗਰਮਾ ਗਰਮੀ ਹੋਣ ਲੱਗੇ।
ਇਹ ਬੰਦੇ ਉਰੇ।
ਉਹ ਕਹਿੰਦੇ ਇੱਥੇ ਤਾਂ ਝਗੜਾ ਹੋ ਜਾਣਾ, ਪੰਚਾਇਤੀ ਮੈਂਬਰ ਕੋਈ ਹੈ ਨਹੀਂ, ਇਹ ਸਰਪੰਚ ਦਾ ਕੰਮ ਹੈ, ਸਰਪੰਚ ਨੂੰ ਫੋਨ ਮਿਲਾਓ, ਤੇ ਉਹ ਗੱਡੀ 'ਚ ਬੈਠੇ ਫਰਾਰ ਹੋ ਗਏ।
ਤੇ ਹੁਣ ਅੱਗੇ ਆਉਣ ਦਾ ਕੋਈ ਕਿਹਾ ਉਹਨਾਂ ਨੇ ਵੀ ਅਸੀਂ ਫਿਰ ਇੰਨੀ ਤਰੀਕ ਨੂੰ ਆਵਾਂਗੇ?
ਨਾ ਜੀ ਨਾ, ਉਹ ਕਹਿੰਦੇ ਕੋਈ ਨਾ ਹਾਂ ਨਹੀਂ ਕਰਕੇ, ਜਮਾ ਹੀ ਨਹੀਂ ਕਰਕੇ, ਕੁਛ ਨਹੀਂ ਕਰਕੇ।
ਪਹਿਲੇ ਉਹ ਤਰੀਕਾਂ ਲਈ ਜਾਂਦੇ ਤੇ ਜੀ, ਪਹਿਲੇ ਡੇਟਾਂ ਦੇਈ ਜਾਂਦੇ ਤੇ ਜੀ ਉਹ ਬਈ ਇੱਦਾਂ ਕਰੂੰਗੇ ਇੱਦਾਂ ਕਰੂੰਗੇ, ਪੰਦਰਾਂ ਤਰੀਕ ਦਾ ਜਿਹੜਾ ਟਾਈਮ ਦੇ ਦਿੱਤਾ ਜੀ, ਫਿਰ ਦਸ ਵਜੇ ਆਊ, ਫਿਰ ਨਾ ਕਰਨੇ ਦਾ ਕਿਆ ਮਤਲਬ ਹੈ ਜੀ?
ਪਹਿਲਾਂ ਡੇਟਾਂ ਦੇ ਅਸੀਂ ਦਸ ਵਜੇ ਤੇ ਬੰਦੇ ਬਿਠਾ ਲਏ।
ਫਿਰ ਤਾਂ ਨਾ ਦਾ ਤਾਂ ਕੋਈ ਮਤਲਬ ਨਹੀਂ ਹੈਗਾ। ਅੱਗਾ ਤਰੀਕ ਦੇਣੇ ਦਾ ਜਦ ਆਪਾਂ ਐਪਲੀਕੇਸ਼ਨ ਦਿੱਤੀ ਆ, ਉੱਥੇ ਸਾਰਾ ਕੁਛ ਕਰਿਆ ਏ, ਠੀਕ ਹੈ ਜੀ, ਪੰਦਰਾਂ ਤਰੀਕ ਦਾ ਟਾਈਮ, ਫਿਰ ਅੱਗਾ ਟਾਈਮ ਕਿੱਦਾਂ ਹੋ ਗਿਆ ਜੀ? ਜਾਂ ਇਹ ਫੋਨ ਕਰਾਉਂਦੇ ਆ, ਜਾਂ ਤਾਂ ਇਹ ਫੋਨ ਕਰਾਉਂਦੇ ਆ ਕਿਸੇ 'ਤੇ, ਜਾਂ ਉਹਨਾਂ ਨਾਲ ਕੋਈ ਕਾਨੂੰਨ ਕਮਿਸ਼ਨ ਕਰ ਜਾਂ ਪਟਵਾਰੀ ਆ, ਸਾਨੂੰ ਨਹੀਂ ਇਸ ਗੱਲ ਦਾ ਪਤਾ।
ਮਤਲਬ ਜਿਹੜੀ ਤੁਸੀਂ ਜਿਹੜੀ
ਜਾਂ ਸਾਰਾ ਕੁਛ ਹੋ ਰਿਹਾ ਫਿਰ ਕਾਹਤੇ ਨਹੀਂ ਕਰਕੇ ਜਾ ਰਹੇ?
ਬਾਈ ਤੁਸੀਂ ਇਹ ਗੱਲ ਕਹਿੰਦੇ ਵੀ ਕੋਈ ਇਦਾਂ ਦੀ ਗੱਲ ਤੁਹਾਨੂੰ ਸ਼ੱਕਾ ਸ਼ੰਕਾ ਲੱਗਦੀ, ਪਰ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਇਦਾਂ ਦੀ ਭ੍ਰਿਸ਼ਟਾਚਾਰੀ ਤਾਂ ਹੁਣ ਚੱਲੇ ਨਹੀਂ ਰਹੀ ਪੰਜਾਬ 'ਚ।
ਭ੍ਰਿਸ਼ਟਾਚਾਰੀ ਤਾਂ ਉਹੀ ਤਾਂ ਸੁਣੇ ਨਹੀਂ ਰਹੀ ਨਾ, ਨਾ ਸੁਣੇ ਨਹੀਂ ਨਾ ਰਹੇ। ਅੱਗਾ ਦੀ ਅੱਗਾ ਫੋਨ ਕਰਾ ਰਿਹਾ, ਕਿਸੇ ਦੇ ਫੋਨ ਕਰੇ, ਗਰੀਬ ਕਿਸਾਨ ਦੀ ਤਾਂ ਕੋਈ ਸੁਣੇ ਨਹੀਂ ਰਿਹਾ, ਗਰੀਬ ਦੀ ਤਾਂ ਕੋਈ ਨਹੀਂ ਸੁਣ ਰਿਹਾ। ਆਪਣੀ ਮਨ ਮਰਜ਼ੀ ਕਰਦੀ ਆ ਅਫਸਰ, ਆਪਣੀ ਆਪ ਮਰਜ਼ੀ ਕਰ। ਦਸ ਬੰਦੇ ਸਵੇਰ ਦੇ ਤੰਗ ਹੋ ਰਹੇ ਆ, ਠੀਕ ਹੈ ਜੀ, ਖੜੇ ਆ ਜੀ ਧੁੱਪਾਂ 'ਚ ਬੈਠੇ ਆ। ਇਹ ਕਾਨੂੰਨ ਸਾਹਿਬ ਆਂਦੇ ਆ ਜੀ ਇਹ ਉਰਾ ਹੈ ਨਹੀਂ ਜੀ ਗੋਰੀ, ਨਕਸ਼ੇ 'ਚ ਸਾਰਾ ਕਿਤੇ ਗੋਰੀ ਆ, ਸਾਨੂੰ ਦਿਖਾ ਦੇਵਾ ਕਿੱਥੇ ਨਹੀਂ ਆ ਗੋਰੀ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਬਾਈ ਜੀ ਵੀ ਅਸੀਂ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਖੋਲ੍ਹਤੇ ਵੀ ਉੱਥੇ ਤੁਸੀਂ ਸ਼ਿਕਾਇਤ ਕਰੋ, ਦੋ ਦਿਨ ਬਾਅਦ ਤੁਹਾਨੂੰ ਕਾਲ ਆ ਜੂਗੀ ਭਾਈ ਤੁਹਾਡਾ ਮਸਲਾ ਸੀ ਜਿਹੜਾ ਇਹਦਾ ਅਸੀਂ ਹੁਣ ਨਿਪਟਾਰਾ ਕਰ ਰਹੇ ਹਾਂ, ਆਹ ਅਫਸਰ ਤੁਹਾਡੇ ਕੋਲ ਲੱਗ ਗਏ, ਪਿੰਡਾਂ 'ਚ ਅਫਸਰ ਆਉਣਗੇ, ਹੁਣ ਘਰ ਬੈਠਿਆਂ ਦੇ ਸਾਰੇ ਮਸਲੇ ਹੱਲ ਹੋ ਜਾਣਗੇ।
ਉਹ ਬਾਊ ਜੀ ਗੱਲ ਇੱਦਾਂ ਵਾ, ਉਹ ਕਹਿਣ ਦੀਆਂ ਗੱਲਾਂ, ਸਾਡੇ ਦੇਖਣ 'ਚ ਤਾਂ ਕੋਈ ਨਹੀਂ ਆਇਆ, ਨਾ ਸਾਡਾ ਕਿਸੇ ਨੇ ਸੁਣੀ ਗੱਲ ਕੋਈ। ਇਹ ਇਹ ਤਾਂ ਕਹਿਣ ਦੀਆਂ ਗੱਲਾਂ ਬਈ ਤੁਹਾਡਾ ਘਰ ਬੈਠਿਆਂ ਦਾ ਮਸਲਾ ਹੱਲ ਹੋ ਜਾਣਾ, ਕੋਈ ਨਹੀਂ ਮਸਲਾ ਹੱਲ ਹੁੰਦਾ। ਮਸਲਾ ਤਾਂ ਜਾਏ ਗਏ ਤੇ ਵੀ ਹੱਲ ਨਹੀਂ ਹੁੰਦਾ ਜੀ। ਹਾਂ
ਨਹੀਂ, ਕੋਈ ਜੁਗਤੀ ਨਹੀਂ ਤੁਹਾਨੂੰ ਦੱਸ ਕੇ ਗਏ ਬਈ ਵੀ ਐਦਾਂ ਕਰ ਲਓ, ਸਰਪੰਚ ਸਾਹਿਬ ਨੂੰ ਆਪਣੇ ਨੂੰ ਨਾਲ ਲਿਆਇਓ ਜਾਂ ਚਾਰ ਬੰਦੇ ਕੋਈ ਹੋਰ ਮੋਹਤਵਰ ਇਕੱਠੇ ਕਰ ਲਓ, ਕੋਈ ਤਾਂ ਦੱਸ ਕੇ ਗਏ ਹੋਣੇ ਗੱਲ ਵੀ ਅਸੀਂ ਫੇਰ ਆਵਾਂਗੇ ਭਾਈ।
ਇੱਥੇ ਵੀਹ ਬੰਦੇ ਖੜੇ ਤੇ ਜੇ ਉਹਨਾਂ ਨੇ ਕਰਨਾ ਹੁੰਦਾ ਤਾਂ ਅੱਜ ਹੀ ਕਰ ਜਾਂਦੇ। ਇੱਕ ਬੰਦਾ ਆਇਆ, ਉਹਨੇ ਦਬਕਾ ਮਾਰਿਆ, ਆਹ ਦੇਖੋ ਜੀ ਤਹਿਸੀਲਦਾਰ ਸਾਹਿਬ ਦੀ ਐਪਲੀਕੇਸ਼ਨ, ਰੱਬ ਜਾਣੇ ਉਹਦੇ 'ਚ ਕਿਆ ਲਿਖਿਆ ਵਾ। ਤਾਂ ਇਹ ਇਹ ਨਹੀਂ ਹੋਣੀ ਇੱਥੇ, ਜੇ ਕਰਾਣੀ ਹੈ ਤਾਂ ਪਹਿਲਾਂ ਪਿੱਛੋਂ ਨਿਸ਼ਾਨਦੇਹੀ ਚੱਕੋ, ਸਾਰਿਆਂ ਦੇ ਬੂਟੇ ਵਢਾਓ, ਪਿੱਛੋਂ ਪਹੀ ਚੌੜੀ ਕਰਾਓ। ਪਤਾ ਨਹੀਂ ਉਹਨੇ ਵੀਹ ਬਹਾਨੇ ਮਾਰੇ। ਉਹਨਾਂ ਨੇ ਕਿਹਾ ਬਸ ਇੱਥੇ ਬਸ ਮਾੜਾ ਜਿਹਾ ਬਹਾਨਾ ਲਾਇਆ, ਕਹਿੰਦੇ ਅਸੀਂ ਝਗੜਾ ਹੋਣ ਦਾ ਡਰ ਹੈ, ਅਸੀਂ ਚੱਲੇ, ਨਿਕਲ ਗਏ।
ਬਹਾਨਾ ਹੀ ਲਾਇਆ ਇੱਕ ਵਾਰ।
ਇਹ ਇਹ ਪੱਖ ਕਾਨੂੰਨੀ ਲੱਗਦਾ ਤੁਹਾਨੂੰ ਫਿਰ ਜਿਹੜਾ ਉਹ ਕਹਿੰਦੇ ਆ ਵੀ ਝਗੜਾ ਹੋਣ ਦਾ ਡਰ ਆ ਭਾਈ ਅਸੀਂ ਨਹੀਂ ਇੱਥੇ ਆ ਸਕਦੇ?
ਇਹਦੇ 'ਚ ਕਾਨੂੰਨੀ ਪੱਖ ਕਿੱਥੋਂ ਹੋ ਗਿਆ? ਝਗੜਾ ਹੋਣ ਨੂੰ ਇੱਥੇ ਕੋਈ ਬੋਲ ਤਾਂ ਰਿਹਾ ਨਹੀਂ, ਤਾਂ ਸਿਰਫ ਉਹ ਇਕੱਲਾ ਹੀ ਬੰਦਾ ਬੋਲ ਰਿਹਾ, ਤਾਂ ਬਾਕੀ ਤਾਂ ਸਾਰੇ ਅਸੀਂ ਤਾਂ ਸਾਇਲੈਂਟ ਖੜੇ ਤੇ ਕੋਈ ਨਹੀਂ ਬੋਲਿਆ। ਫਿਰ ਝਗੜਾ ਹੋਣ ਦਾ ਮਤਲਬ ਕਿਆ ਰਹਿ ਗਿਆ? ਤਾਂ ਉਹ ਤਾਂ ਉਹਨਾਂ ਨੇ ਸਿਰਫ ਬਹਾਨਾ ਹੀ ਤੱਕਿਆ ਮੇਰੇ ਹਿਸਾਬ 'ਚ ਤਾਂ। ਬਾਕੀ ਹੁਣ ਕਾਨੂੰਗੋ ਸਾਹਿਬ ਜਾਣਦੇ ਹੋਣਗੇ ਕਿਆ ਹੋਇਆ।
ਜਦ ਉਹ ਭਾਜੀ ਆਪਣਾ ਕਰਾਣ ਆਏ, ਠੀਕ ਹੈ ਜੀ, ਉਹ ਕਹਿੰਦੇ ਜੀ ਬਈ ਅਸੀਂ ਆਹ ਬੰਦੇ ਨਾ ਕਰ ਰਹੇ ਆ, ਫਿਰ ਉਹਨਾਂ ਨੇ ਦੂਏ ਬੰਦਿਆਂ ਨੂੰ ਕਾਹਤੇ ਨਹੀਂ ਪੁੱਛਿਆ ਜਿਹੜੇ ਬੰਦੇ ਕਹਿੰਦੇ ਆ ਕਰਾਣੇ ਨੂੰ? ਕਾਨੂੰਨ ਸਾਹਿਬ ਦਾ ਫਰਜ਼ ਸੀਗਾ ਜਦ ਉਹ ਦਿਖਾ ਰਿਹਾ ਸਾਨੂੰ ਬਈ ਆਹ ਬੰਦੇ ਨੇ ਇਤਰਾਜ਼ਬਾਜ਼ੀ ਦੇ ਸਾਈਨ ਦੇ ਦਿੱਤੇ, ਜਿਹੜੇ ਬੰਦੇ ਕਹਿੰਦੇ ਫਿਰ ਉਹਦਾ ਵੀ ਲਿਖ ਲੈਂਦਾ ਉਹ।
ਇਤਰਾਜ਼ ਵਾਲੇ ਬੰਦੇ ਕਿੰਨੇ ਆ ਬਾਈ?
ਇਤਰਾਜ਼ ਵਾਲੇ ਬੰਦੇ ਤਾਂ ਕੋਈ ਨਹੀਂ ਹੈਗਾ,
ਨਹੀਂ,
ਸਾਡੇ ਵਿੱਚ ਇਤਰਾਜ਼ ਵਾਲਾ ਕੋਈ ਨਹੀਂ।
ਜੇ ਉਹ ਕਹਿੰਦੇ ਵੀ ਲੜਾਈ ਦਾ ਡਰ ਆ, ਕੋਈ ਤਾਂ ਇਤਰਾਜ਼ ਵਾਲੇ ਬੰਦੇ ਹੋਊਗੇ ਅੱਗੇ।
ਨਹੀਂ ਹੈਗਾ ਜੀ, ਸਭ ਕਹਿੰਦੇ ਆ ਵੀ ਕਰਾਣੀ ਆ, ਜਿਹਨਾਂ ਦੱਬੀ ਵੀ ਆ ਉਹ ਇਤਰਾਜ਼ ਵਾਲੇ ਬੰਦੇ,
ਨਹੀਂ, ਇਤਰਾਜ਼ ਵਾਲੇ ਹੁੰਦੇ ਆਪਾਂ ਗਰਮੀ ਨਾਲ ਭਿੱਜ ਕੇ ਥੋੜ੍ਹੀ ਜਾਣਾ ਸੀ। ਸਪੈਸ਼ਲ ਇਹਨਾਂ ਦਾ ਫੋਨ ਆਇਆ, ਕਹਿੰਦੇ ਕਿੱਥੇ? ਮੈਂ ਕਿਹਾ ਖੇਤ 'ਚ ਆ। ਕਹਿੰਦੇ ਭਾਜੀ ਹੋਣੀ ਆਏ ਹੋਏ ਵੀ ਪਹੁੰਚੋ। ਮੈਂ ਕਿਹਾ ਯਾਰ ਮਾੜਾ ਘਰੇ ਜਾ। ਮੈਂ ਕਹਿੰਦਾ ਨਹੀਂ ਨਹੀਂ, ਔਰ ਨੰਗੇ ਪੈਰ ਪਹੁੰਚੇ ਉਰੇ, ਕੱਪੜੇ ਗਿੱਲੇ ਆ, ਕਾਹਤੇ ਪੁੱਜੇ ਆ?
ਸਾਰੀ ਬਰਸਾਤ ਬੰਦਾ ਇੱਧਰ ਨਹੀਂ ਆਇਆ।
ਜੇ ਸਾਨੂੰ ਰਾਹ ਗੋਰੀ ਮਿਲ ਜਾਵੇ, ਇਹਦੇ ਵਰਗੀ ਤਾਂ ਕੋਈ ਦੇਣ ਨਹੀਂ ਹੈਗੀ। ਕਿਉਂ ਜੀ? ਇਤਰਾਜ਼ ਵਾਲਾ ਸਾਡੇ ਵਿੱਚ ਕੋਈ ਨਹੀਂ ਹੈਗਾ ਵੀਰ ਜੀ।
ਫਿਰ ਉਹ ਸਹਿਮਤੀ
ਹਾਂ,
ਫਿਰ ਉਹਨਾਂ ਨੂੰ ਇਹ ਇਤਰਾਜ਼ ਆ ਜਿਨ੍ਹਾਂ ਦੀ ਜਗ੍ਹਾ ਜਿਨ੍ਹਾਂ ਦੇ ਵਿੱਚੋਂ ਨਿਕਲ ਰਹੀ ਹੈ।
ਉਹ ਤਾਂ ਕਹਿਣ ਤੋਂ ਹੁਣ ਚਾ ਤੁਹਾਨੂੰ ਦੱਸਿਆ ਚਾਚਾ ਜੀ ਹੋਣੀ ਵੀ ਤੁਹਾਡੇ ਸਰਕਾਰੀ ਦੋ ਪਰਸਨ ਆਉਣਗੇ, ਉਹ ਵਿੱਚੋਂ ਉਹ ਇਤਰਾਜ਼ ਕਰ ਰਿਹਾ, ਉਹ ਇਤਰਾਜ਼ ਕਰ ਰਿਹਾ, ਤੁਸੀਂ ਪੰਗਾ, ਲੜਾਈ ਦਾ ਖਤਰਾ, ਡਿਸ਼ੂ ਬਿਸ਼ੂ ਜੇ ਉਹ ਵਾਪਿਸ ਚਲੇ ਗਏ, ਸਾਨੂੰ ਉਲਝਾ ਕੇ ਵੇਸਟ ਆਫ ਟਾਈਮ, ਸਾਡਾ ਟਾਈਮ ਬਰਬਾਦ ਕਰ ਰਿਹਾ ਉਹ।
ਬਾਈ ਫਿਰ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਇੱਕ ਧਿਰ ਕਿਤੇ ਇਕੱਠੀ ਹੋਈ ਹੋਈ ਹੈ, ਉਹਨਾਂ ਦੀ ਵਿਰੋਧੀ ਧਿਰ ਆ ਪਿੰਡ ਦੇ ਵਿੱਚ, ਪਿੰਡਾਂ ਦੇ ਕਈ ਵਾਰੀ ਇਦਾਂ।
ਨਹੀਂ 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 ਨਹੀਂ, ਇੱਕ ਤੇ ਇੱਕੋ ਫੈਮਿਲੀ ਦੇ ਸਮਝ ਲਓ, ਉਹ ਵੀ ਕੁਝ ਨਹੀਂ ਬੋਲਦੇ ਸਪੋਜ਼ ਕਰੋ, ਬਟ ਬੰਦਾ ਗਲਤ ਕਰੇ, ਥਰਡ ਪਰਸਨ ਪਟਵਾਰੀ ਸਾਹਿਬ ਕੰਨ ਕੋ ਆ ਕੇ ਬੁਲਾਵੇ ਉਹਨਾਂ ਨੂੰ ਵੀ ਬੈਠੋ ਗੱਲ ਕਰੋ ਕਿਵੇਂ ਕਰਨਾ ਕਿਵੇਂ, ਉਹ ਫਿਰ ਲੜਾਈ ਦਾ ਖਤਰਾ ਇਹ ਡਿਸ਼ੂ ਬਿਸ਼ੂ ਅਗਲੇ ਵਾਜਾ ਨੂੰ ਅਸੀਂ ਪਹੁੰਚੇ ਹਾਂ ਖੇਤ ਤੋਂ ਇੱਥੇ, ਜਾਨੂੰ ਕਾਨੂੰਗੋ ਸਾਹਿਬ ਉਹ ਨਹੀਂ ਚੱਲ ਗਏ ਆਪਣੇ ਮਹਿਕਮੇ 'ਚ।
ਅਸੀਂ ਤਾਂ ਭਾਜੀ ਉਹਨਾਂ ਨੂੰ ਐ ਕਹਿੰਦੇ ਆ।
ਸੋ ਬਿਲਕੁਲ ਪਹਿਲਾਂ ਅਸੀਂ ਕੋਸ਼ਿਸ਼ ਹੁਣ ਕਰਦੇ ਹਾਂ ਕਿ ਕਾਨਗੋ ਸਾਹਿਬ ਦੇ ਨਾਲ ਗੱਲ ਕਰੀਏ ਤੇ ਕੋਸ਼ਿਸ਼ ਕਰਦੇ ਹਾਂ ਕਿ ਉਹ ਕੀ ਕਹਿੰਦੇ ਆ।
ਸਾਰੇ ਚੁੱਪ ਰਹੋ ਵੀਰ।
The person you're calling.
ਕਾਨੂੰਗੋ ਸਾਹਿਬ ਨੇ ਫੋਨ ਨਹੀਂ ਚੁੱਕਿਆ, ਇੱਕ ਵਾਰ ਦੁਬਾਰਾ ਕੋਸ਼ਿਸ਼ ਕਰਦੇ ਹਾਂ।
ਇਹ ਸੁਰਿੰਦਰ ਸਿੰਘ ਭਾਜੀ ਦੂਆ ਹੈ ਜੀ, ਗੁਰਦੇਵ ਸਿੰਘ ਨਹੀਂ
ਇਹ ਸੁਰਿੰਦਰ ਸਿੰਘ ਪਟਵਾਰੀ ਹੈ। ਸੁਰਿੰਦਰ ਸਿੰਘ
ਗੁਰਦੇਵ ਸਿੰਘ ਹੈ ਇਹਦਾ ਨਾਮ।
ਉਹਦਾ ਨਾਂ ਗੁਰਦੇਵ ਸਿੰਘ। ਉਹਦਾ ਕਿੰਨਾ ਉਹਦਾ? ਹਾਂ ਦੇਖੀ, ਇਹ ਸੁਰਿੰਦਰ ਸਿੰਘ, ਗੁਰਦੇਵ ਸਿੰਘ ਦੋਨਾਂ ਪਟਵਾਰੀ ਆ।
ਦੂਆ ਨੰਬਰ ਹੈਗਾ ਜੀ ਨੌ
ਖੇਤ ਦੇ ਜਿਹੜੇ ਮਾਲਕ ਹੈ, ਜਿਨ੍ਹਾਂ ਨੇ ਇਹ ਜ਼ਮੀਨ ਜਿਨ੍ਹਾਂ ਦੇ ਵਿੱਚੋਂ ਹੋ ਕੇ ਲੰਘਦੀ ਹੈ, ਉਹਨਾਂ ਦੇ ਨਾਲ ਉਹਨਾਂ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ।
ਨੌ ਸੌ ਦਸ ਕਿੰਨਾ ਹੈ
ਚੁਰੰਜਾ ਉਹਦੇ ਬਾਅਦ ਪਟਵਾਰੀ ਦਾ ਚੁਰੰਜਾ ਬਾਅਦ
ਜਿਹੜਾ ਕੰਨ ਉਹਦਾ ਕਿੰਨਾ?
ਇਹ ਸੁਰਿੰਦਰ ਸਿੰਘ ਹੋਰਾਂ ਦਾ ਆਹੀ ਨੰਬਰ ਹੈ ਜੀ ਜਿਹੜਾ ਤੁਸੀਂ
ਹਾਂਜੀ ਹਾਂ।
ਤਿਹੱਤਰ ਵਾਲਾ।
ਜੀ, ਤੇ ਹੋਰ ਨੰਬਰ ਹੈਗਾ ਕੋਈ ਕਿਸੇ ਦਾ ਇਹਨਾਂ ਦੇ ਵਿੱਚੋਂ?
ਔਰ ਦੂਆ ਜਿਹੜਾ ਹੈਗਾ ਜੀ ਉਹਨਾਂ ਦਾ ਭਰਾ ਜੀ,
ਦੂਜਾ ਨੰਬਰ ਦੇ ਦਿਓ ਜੀ।
ਅੱਠ ਸੌ ਛਿਹੱਤਰ ਜੀ।
ਕੀ ਨਾਂ ਜੀ ਇਹਨਾਂ ਦਾ?
ਇਹਦਾ ਨਾਮ ਹਰਵਿੰਦਰ ਸਿੰਘ ਜੀ।
ਹੈਲੋ।
ਹਰਵਿੰਦਰ ਸਿੰਘ ਜੀ ਗੱਲ ਕਰ ਰਹੇ ਹਾਂ ਜੀ?
ਹਾਂਜੀ ਹਾਂਜੀ ਸਰ, ਹਾਂਜੀ।
ਸਰ, ਮੈਂ punjabi lok channel ਤੋਂ ਗੱਲ ਕਰ ਰਿਹਾ ਜੀ, ਸਤਨਾਮ ਸਿੰਘ ਇਸ ਸਮੇਂ ਤੁਹਾਨੂੰ ਔਨ ਰਿਕਾਰਡ ਲੈ ਰਿਹਾ ਜੀ।
ਹਾਂਜੀ ਸਰ, ਹਾਂਜੀ।
ਤੁਹਾਡੀ ਜ਼ਮੀਨ ਹੈ ਜੀ ਇੱਥੇ, ਉਸ ਸਮੇਂ ਇੱਥੇ ਉਸ ਥਾਂ ਦੇ ਉੱਤੇ ਕਾਫੀ ਲੋਕ ਇਕੱਠੇ ਹੋਏ ਜੀ ਪਿੰਡ ਬੇਲੀ ਤੋਂ, ਜਿਹੜੇ ਇਹ ਇਲਜ਼ਾਮ ਲਗਾ ਰਹੇ ਆ ਜੀ ਕਿ ਤੁਹਾਡੀ ਜ਼ਮੀਨ ਦੇ ਵਿੱਚੋਂ ਇੱਕ ਸਰਕਾਰੀ ਪਹੀ ਲੰਘਦੀ ਹੈ ਜੀ, ਤੇ ਉਸ ਦੀ ਮਿਣਤੀ ਦੇ ਲਈ ਅੱਜ ਕਾਨੂੰਗੋ ਸਾਹਿਬ ਵੀ ਆਏ ਸੀ, ਪਰ ਤੁਹਾਡੇ ਵੱਲੋਂ ਉਹਨਾਂ ਨੂੰ ਮੁਕਰਾ ਦਿੱਤਾ ਗਿਆ ਜੀ, ਜਾਂ ਤੁਹਾਡੇ ਵੱਲੋਂ ਪਹੀ ਛੱਡੀ ਨਹੀਂ ਜਾ ਰਹੀ ਜੀ।
ਹਾਂਜੀ ਹਾਂਜੀ। ਨਹੀਂ ਸਰ, ਅਸੀਂ ਤਾਂ ਮਨਾ ਨਹੀਂ ਕੀਤਾ ਸਾਡੇ ਨੂੰ। ਅਸੀਂ ਤਾਂ ਇਹ ਕਿਹਾ ਸੀ ਤੁਸੀਂ ਜਿੱਥੇ ਖੱਡਾ ਹੈ ਨਾ ਸਰ, ਉੱਥੇ ਚੱਕ ਲਓ।
ਹੂੰ।
ਉਹ ਕਹਿੰਦੇ ਸੀ ਸਾਡੇ ਕੋਲ ਤੇ ਵੀ ਇੱਧਰ ਤੇ ਮਿਲਣੀ ਪਹਿਲਾਂ ਪਾਲੀ ਸਾਈਡ ਦੇ ਥੱਲੇ ਸਰ ਚਾਰ ਕੱਟੇ ਦਾ ਗੋਰ ਹੈ ਇਹਨੇ ਨਾ ਉੱਥੇ
ਆਵਾਜ਼ ਕੱਟ ਰਹੀ ਹੈ ਜੀ ਤੁਹਾਡੀ।
ਤੇ ਖੱਡਾ ਨਹੀਂ ਚੱਕਣ, ਖੱਡਾ ਹੈ ਨਹੀਂ ਸਰ ਕਿਤੇ।
ਠੱਡ ਜੇਕਰ ਜੀ ਜੀ ਜੇਕਰ ਸਰਕਾਰੀ ਮਿਣਤੀ ਕਰਨ ਦੇ ਲਈ ਕੋਈ ਅਧਿਕਾਰੀ ਆਉਂਦੇ, ਤੁਸੀਂ ਛੱਡਣ ਦੇ ਲਈ ਤਿਆਰ ਹੋ ਜੀ, ਜੋ ਵੀ ਬਣਦਾ ਸਰਕਾਰੀ ਤੌਰ ਤੇ?
ਉਹ ਫਿਰ ਉਹ ਕਹਿੰਦੇ ਜੀ। ਹਾਂਜੀ ਸਰ। ਸਰ ਜੇ ਤੇ ਜੇ ਇੱਥੇ ਉਹ ਹੈ ਨਾ ਜੀ ਆਪਣਾ ਸਹੀ ਤੌਰ ਤੇ ਛੱਡਣ ਤਿਆਰ ਹੈ।
ਪੂਰੀ ਛੱਡਣ ਤਿਆਰ ਆ ਸਰ ਅਸੀਂ।
ਹੂੰ।
ਹਾਂ, ਆਪਣੀ ਬੰਨ ਵਾਲੀ ਸਾਈਡ ਤੇ ਸਰ ਪੂਰੀ ਮਿਣ ਕੇ ਆਪਣਾ ਜਿੱਥੇ ਸਾਡੀ ਆਈ ਛੱਡਣ ਤਿਆਰ ਆ ਸਰ।
ਤੁਸੀਂ ਉਹ ਸਾਰੀ ਜ਼ਮੀਨ ਛੱਡਣ ਦੇ ਲਈ ਤਿਆਰ ਹੋ?
ਹਾਂਜੀ ਸਰ।
ਇਹ ਸਾਰੀ ਜੋ ਬਣਦੀ ਹੈ ਜੀ ਉਹ ਛੱਡਣ ਦੇ ਲਈ ਤਿਆਰ ਹੋ, ਜੋ ਸਰਕਾਰੀ ਕਾਗਜ਼ਾਂ ਦੇ ਵਿੱਚ ਹੈ?
ਹਾਂਜੀ ਸਰ, ਹਾਂਜੀ ਪੂਰੀ ਸਰ।
ਇਹ ਜੋ ਤੁਸੀਂ ਇਹ ਸਰ ਜੋ ਵਾਹੀ ਹੋਈ ਆ, ਇਹ ਗਲਤੀ ਦੇ ਨਾਲ ਵਾਹੀ ਗਈ ਆ ਜਾਂ ਇਹਨਾਂ ਦਾ ਕਹਿਣਾ ਕਿ ਤੁਸੀਂ ਬੂਟੇ ਲਾ ਦਿੱਤੇ ਉੱਥੇ, ਕਬਜ਼ਾ ਜਾਣ ਕੇ ਕੀਤਾ ਜੀ?
ਸਰ ਇਹ ਨਾ ਸਾਡੀ ਸੋਝੀ ਦੇ ਪੈ ਅਸੀਂ ਬਾਈ ਕਰਦੇ ਪਹਿਲਾਂ ਹੈ ਨਹੀਂ ਗੋਰੀ ਸਰ ਉੱਥੇ।
ਅੱਛਾ ਜੀ।
ਸ਼ਾਮ ਲੈੜਾ ਸਰ ਥੱਲੇ, ਹੁਣ ਵੀ ਨਾ ਗੋਰੀ ਹੈਗੀ ਉੱਥੇ।
ਅੱਛਾ ਜੀ।
ਥੱਲੇ ਢਾਈ ਕਿੱਲੇ ਸਰ ਸ਼ਾਮ ਲਾੜਾ ਹੈ, ਚਾਰ ਕੱਠੇ ਦਾ ਗੋਰ ਹੈ ਜਿਹੜਾ ਦਰਿਆ ਦੇ ਪਾਰ ਟੱਪ ਗਿਆ ਵਾ ਸਰ ਉਹ।
ਅੱਛਾ ਜੀ। ਹੂੰ
ਇਹ ਤਾਂ ਹੁਣ ਜਿਹੜੀ ਇਹ ਥੱਲੇ ਆ ਨਾ ਆਪਣਾ ਜਿੱਥੇ ਬੂਟਾ ਖੜਾ ਹੋਇਆ ਥੱਲੇ, ਉੱਥੇ ਉੱਥੇ ਸ਼ਾਮ ਲਾੜਾ ਸਰ ਸਾਰੀ ਪਈ ਇਹ
ਹੂੰ ਜੀ। ਮਤਲਬ ਜੇਕਰ ਇਹ ਇਹ ਪਿੰਡ ਦੇ ਲੋਕ ਮੰਗ ਕਰਦੇ ਆ ਜਾਂ ਜਾਂ ਸਰਕਾਰੀ ਅਧਿਕਾਰੀ ਆ ਕੇ ਮਿਣਤੀ ਕਰਦੇ ਆ ਜੀ, ਤਾਂ ਇੱਥੇ ਕੋਈ ਅਜਿਹਾ ਕੋਈ ਲੜਾਈ ਝਗੜੇ ਵਾਲੀ ਗੱਲ ਤਾਂ ਨਹੀਂ ਬਣਦੀ?
ਜਿਹੜੀ ਸ਼ਾ
ਪਿਆਰ ਮੁਹੱਬਤ ਨਾਲ ਇਹ ਮਸਲਾ ਹੱਲ ਹੋ ਸਕਦਾ ਜੀ?
ਨਹੀਂ ਸਰ, ਇਹ ਤਾਂ ਅਸੀਂ ਤਾਂ ਇਹ ਕਹਿੰਦੇ ਵੀ ਜੇ ਸਰਕਾਰੀ ਗੋਰੀ ਤਾਂ ਦੇਣ ਨੂੰ ਤਿਆਰ ਆ ਅਸੀਂ।
ਤੁਸੀਂ ਮਤਲਬ ਬਿਨਾਂ ਕਿਸੇ ਆਬਜੈਕਸ਼ਨ ਤੋਂ ਤਿਆਰ ਹੋ ਜੀ?
ਹਾਂਜੀ ਸਰ।
ਠੀਕ ਹੈ ਜੀ, ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਜੀ, ਧੰਨਵਾਦ ਜੀ।
ਓਕੇ।
ਸੋ ਬਿਲਕੁਲ ਇਹ ਖੇਤ ਦੇ ਮਾਲਕ ਸੀ ਜਿਨ੍ਹਾਂ ਦੇ ਕਰਕੇ ਇਹ ਸਾਰਾ ਮੁੱਦਾ ਬਣਦਾ। ਸੋ ਉਹਨਾਂ ਦਾ ਬਿਆਨ ਹੈ, ਉਹਨਾਂ ਦਾ ਪੱਖ ਇਹ ਹੈ ਕਿ ਅਸੀਂ ਤਿਆਰ ਹਾਂ, ਪਰ ਮਿਣਤੀ ਜਿਹੜੀ ਹੈਗੀ ਕਿਸੇ ਠੱਡੇ ਤੋਂ ਕੀਤੀ ਜਾਵੇ। ਪਰ ਸਵਾਲ ਹੁਣ ਇਹ ਆ ਕਿ ਜੇਕਰ ਇਹ ਧਿਰ ਵੀ ਤਿਆਰ ਹੈ ਇਸ ਪਹੀ ਦੇ ਮਿਣਤੀ ਦੇ ਵਾਸਤੇ, ਜੇ ਉਹ ਧਿਰ ਵੀ ਤਿਆਰ ਹੈ ਤਾਂ ਫਿਰ ਕਾਨੂੰਗੋ ਸਾਹਿਬ ਕਿਉਂ ਇੱਥੋਂ ਆ ਕੇ ਮੁੜ ਜਾਂਦੇ ਆ? ਸੋ ਕਾਨੂੰਗੋ ਸਾਹਿਬ ਦੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਕਾਨੂੰਗੋ ਸਾਹਿਬ ਦਾ ਇਹੀ ਨੰਬਰ ਹੈ ਜੀ?
ਹਾਂਜੀ ਹਾਂ, ਨੌ ਸੌ ਛਿਆਲੀ।
ਠੀਕ ਹੈ ਜੀ। ਸੋ ਬਿਲਕੁਲ ਕਾਨੂੰਗੋ ਸਾਹਿਬ ਦੇ ਨਾਲ, ਕੀ ਨਾਂ ਹੈ ਜੀ ਕਾਨੂੰਗੋ ਸਾਹਿਬ ਦਾ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ। ਕੋਸ਼ਿਸ਼ ਕਰਦੇ ਹਾਂ ਜੀ। ਸੋ ਕਾਨੂੰਗੋ ਸਾਹਿਬ ਦੇ ਵੱਲੋਂ ਫੋਨ ਨਹੀਂ ਚੁੱਕਿਆ ਗਿਆ, ਇੱਕ ਵਾਰ ਦੁਬਾਰਾ ਕੋਸ਼ਿਸ਼ ਕਰ ਲੈਂਦੇ ਹਾਂ।
ਇਹ ਹੈਗਾ ਸੁਰਿੰਦਰਪਾਲ ਪਟਵਾਰੀ। ਆ ਸੁਰਿੰਦਰਪਾਲ ਪਟਵਾਰੀ ਦਾ ਹੈਗਾ ਨੰਬਰ, ਇਹ ਚੱਕ ਲੂਗਾ। ਸੁਰਿੰਦਰਪਾਲ ਪਟਵਾਰੀ ਦਾ ਇਹ ਵੀ ਨਾਲੇ ਦਾ ਹੋਊ।
ਸੋ ਕਾਨੂੰਗੋ ਸਾਹਿਬ ਫੋਨ ਨਹੀਂ ਚੱਕ ਰਹੇ ਬਾਰ-ਬਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ, ਤੇ ਪਟਵਾਰੀ ਸਾਹਿਬ ਦੇ ਨਾਲ ਗੱਲ ਕਰਕੇ ਕੋਸ਼ਿਸ਼ ਕਰਦੇ ਹਾਂ ਜੀ।
ਪਟਵਾਰੀ ਦਾ ਨੰਬਰ ਅਠਾਸੀ ਵਾਲਾ ਜੀ, ਨੌ ਸੌ ਚੁਰੰਜਾ ਜਿਸ ਬੋਲੀ ਦੇਖ, ਅਠਾਸੀ ਨੌ ਸੌ ਚੁਰੰਜਾ ਵਾਲਾ ਆ ਜਿਹੜਾ
ਅਠਾਸੀ ਚਾਰ ਸੌ ਸੱਤਰ ਭਾਜੀ, ਗਿਆਰਾਂ ਨੌ ਸੌ ਚੁਰੰਜਾ।
ਹੈਲੋ,
ਪਟਵਾਰੀ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਮੈਂ Punjabi lok channel ਤੋਂ ਪੱਤਰਕਾਰ ਸਤਨਾਮ ਸਿੰਘ ਗੱਲ ਕਰ ਰਿਹਾ ਜੀ, ਔਨ ਰਿਕਾਰਡ ਲੈ ਰਿਹਾ ਇਸ ਸਮੇਂ ਤੁਹਾਨੂੰ।
ਹਾਂਜੀ ਸਰ।
ਸਰ ਮੈਂ ਬੇਲੀ ਪਿੰਡ ਦੇ ਵਿੱਚ ਆਇਆ ਜੀ, ਇੱਥੇ ਕੁਝ ਲੋਕ ਕੁਝ ਘਰ ਇਕੱਠੇ ਹੋਏ ਆ ਜੀ, ਜਿਨ੍ਹਾਂ ਦਾ ਇਲਜ਼ਾਮ ਆ ਕਿ ਕੁਝ ਬੰਦਿਆਂ ਦੇ ਵੱਲੋਂ ਸਰਕਾਰੀ ਪਹੀ ਦੱਬੀ ਹੋਈ ਹੈ ਜੀ। ਇਹ ਕਹਿੰਦੇ ਜੀ ਸਵੇਰੇ ਪਟਵਾਰੀ ਸਾਹਿਬ ਤੇ ਕਾਨੂੰਗੋ ਸਾਹਿਬ ਆਏ ਸੀ, ਪਰ ਉਹ ਮਸਲੇ ਦਾ ਹੱਲ ਕੀਤੇ ਬਿਨਾਂ ਹੀ ਚਲੇ ਗਏ।
ਅੱਛਾ ਜੀ।
ਅਸੀਂ ਕਈ ਦਿਨਾਂ ਤੋਂ ਦਰਖਾਸਤਾਂ ਦੇ ਰਹੇ ਹਾਂ ਤੇ ਸਾਡੀ ਬੜੀ ਖੱਜਲ ਖੁਆਰੀ ਹੋ ਰਹੀ ਹੈ ਜੀ।
ਸਰ, ਅਸੀਂ ਗਏ ਤੇ ਮੌਕੇ ਤੇ ਨਾਲ ਕਾਨੂੰਗੋ ਸਾਹਿਬ ਤੇ, ਉੱਥੇ ਨਾ ਇਹ ਆਪਸ ਵਿੱਚ ਲੜ ਪਏ, ਝਗੜਾ ਹੋ ਗਿਆ ਇਹ, ਫਿਰ ਛੱਡ ਕੇ ਆ ਗਏ, ਝਗੜਾ ਹੋਣ ਦਾ ਖਤਰਾ ਉੱਥੇ।
ਜੀ ਜੀ।
ਇੱਕ ਜਿਹੜੀ ਪੈਹੀ ਹੈ ਉਹ ਟੋਟਲ ਸਟੇਸ਼ਨ ਹੋਣਾ ਸਰ, ਉੱਥੇ ਪੇੜ ਪੌਦੇ ਖੜੇ ਬਹੁਤ ਕਾਫੀ।
ਜੀ।
ਇਹ ਟੋਟਲ ਸਟੇਸ਼ਨ ਹੋਣੀ ਹੈ ਨਿਸ਼ਾਨਦੇਹੀ ਵੀ ਵੈਸੇ।
ਜੀ।
ਇੱਕ ਇਹ ਆਪਸ ਵਿੱਚ ਲੜਦੇ, ਇੱਕ ਉੱਥੇ ਪੁਲਿਸ ਵਾਲੇ ਰਹਿ ਕੇ ਫਿਰ ਹੋਣੀ ਨਿਸ਼ਾਨਦੇਹੀ ਵੀ ਨਾਲ।
ਇਹਦਾ ਹੁਣ ਹੱਲ ਕੀ ਸਰ? ਅਸੀਂ ਦੂਜੀ ਧਿਰ ਦੇ ਨਾਲ ਗੱਲਬਾਤ ਕੀਤੀ ਹੈ ਜੀ, ਉਹਨਾਂ ਦਾ ਵੀ ਕਹਿਣਾ ਹੈ ਕਿ ਅਸੀਂ ਜਿਹੜੀ ਪਹੀ ਬਿਲਕੁਲ ਛੱਡਣ ਦੇ ਲਈ ਤਿਆਰ ਹਾਂ ਤੇ ਸਾਡੇ ਵਿੱਚ ਕੋਈ ਲੜਾਈ ਝਗੜਾ ਨਹੀਂ ਕਿਸੇ ਤਰ੍ਹਾਂ ਦਾ, ਜੇਕਰ ਸਰਕਾਰੀ ਪਹੀ ਨਿਕਲਦੀ ਹੈ ਤਾਂ ਜੋ ਬਣਦਾ ਉਹ ਕੱਢ ਲਿਆ ਜਾਵੇ ਜੀ।
ਇਹ ਸਾਰੇ ਮੌਕੇ ਦੀ ਕਰਨੇ ਗਏ ਸੀ ਤੇ ਉੱਥੇ ਲੜ ਪਏ ਸਾਡੇ ਸਾਹਮਣੇ, ਝਗੜਾ ਲੱਗ ਪਏ ਕਰਨ ਆਪਸ ਵਿੱਚ।
ਜੀ ਫਿਰ ਹੁਣ ਇਹਦਾ ਹੱਲ ਕੀ ਹੈ ਸਰ? ਇਹ ਇਹ ਕਹਿੰਦੇ ਕਿ ਅਸੀਂ ਫੀਸਾਂ ਤਾਰੀਆਂ ਹੋਈਆਂ ਜੀ ਤੇ ਸਾਡਾ ਇਹ ਮਸਲਾ ਜਿਹੜਾ ਹੱਲ ਹੋਣਾ ਚਾਹੀਦਾ।
ਇਹ ਇਹ ਪੰਚਾਇਤ ਨੇ ਦਰਖਾਸਤ ਦਿੱਤੀ ਵੀ ਸਰ ਮਤੇ ਨਾਲ, ਨਾ ਉੱਥੇ ਕੋਈ ਪੰਚਾਇਤ ਦਾ ਮੈਂਬਰ ਥਾ, ਨਾ ਕੋਈ ਸਰਪੰਚ ਦਾ, ਨਾ ਕੋਈ ਪੰਚ ਦਾ, ਕੋਈ ਨਹੀਂ ਥਾ।
ਹੁਣ ਤਾਂ ਪਿਆ ਵਾ।
ਜੀ।
ਤੇ ਜੇ ਲੜਾਈ ਹੋਣ ਦਾ ਖਤਰਾ ਨਹੀਂ, ਛੱਡ ਕੇ ਆ ਗਏ ਸਰ।
ਹੁਣ ਇਹ ਫਿਰ ਮਸਲਾ ਕਿਵੇਂ ਹੱਲ ਹੋਵੇ ਜੀ?
ਮਸਲਾ ਹੋ ਜਾਊਗਾ, ਨਿਸ਼ਾਨਦੇਹੀ ਹੋ ਜਾਊਗਾ ਸਰ, ਟੋਟਲ ਸਟੇਸ਼ਨ ਨਾ ਹੋਣੀ ਹੈ ਪਰ।
ਅੱਛਾ ਜੀ, ਉਹਦੇ ਲਈ ਕੀ ਕਰਨਾ ਪਵੇਗਾ ਜੀ?
ਕੁਛ ਨਹੀਂ, ਇਸੇ ਐਪਲੀਕੇਸ਼ਨ ਪਰ ਲਿਖੋਇਆ ਕਿ ਟੋਟਲ ਸਟੇਸ਼ਨ ਤੇ ਹੋ ਜਾਣੀ।
ਅੱਛਾ ਜੀ, ਉਹਦੇ ਨਾਲ ਸਾਰਾ ਪ੍ਰਸ਼ਾਸਨ ਵਗੈਰਾ ਆ ਕੇ ਕਰੇਗਾ ਜੀ ਫਿਰ ਨਾਲ ਪੁਲਿਸ ਪ੍ਰਸ਼ਾਸਨ ਵੀ?
ਹਾਂਜੀ ਹਾਂ, ਨਾਲ ਅਸੀਂ ਜਾਵਾਂਗੇ ਜੀ, ਸਾਨੂੰ ਆਊਗਾ।
ਤੁਸੀਂ ਹੁਣ ਆਪ ਸੰਪਰਕ ਕਰੋਗੇ ਜੀ ਇਹਨਾਂ ਦੇ ਨਾਲ ਜਾਂ ਇਹ ਤੁਹਾਨੂੰ ਕਰਨ ਜੀ?
ਨਹੀਂ, ਆ ਜਾਊਗਾ ਸਾਡੇ ਕੋਲ, ਕੋਈ ਗੱਲ ਨਹੀਂ, ਕਾਨੂੰਗੋ ਸਾਹਿਬ ਨੂੰ ਮਿਲ ਲੈਣਾ ਉਹਨੇ ਰਿਪੋਰਟ।
ਸਾਨੂੰ ਕਹਿੰਦੇ ਗੱਲ
ਜੀ
ਤੁਸੀਂ ਉਹਨਾਂ ਨੂੰ ਫੋਨ ਕਰੋ, ਫੋਨ ਤਾਂ।
ਹਾਂਜੀ ਸਰ,
ਜੀ, ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਦੇ ਲਈ।
Thank you sir.
ਠੀਕ ਹੈ ਜੀ, ਧੰਨਵਾਦ। ਸੋ ਕਾਨੂੰਗੋ ਸਾਹਿਬ ਪਟਵਾਰੀ ਸਾਹਿਬ ਦਾ ਜਿਹੜਾ ਪੱਖ ਹੈਗਾ ਉਹ ਇਹ ਆ ਕਿ ਝਗੜਾ ਹੋਣ ਦੀ ਇੱਥੇ ਜੋ ਨੌਬਤ ਆ ਗਈ ਸੀ, ਪਰ ਦੂਜੀ ਧਿਰ ਦਾ ਕਹਿਣਾ ਕਿ ਅਸੀਂ ਜ਼ਮੀਨ ਛੱਡਣ ਦੇ ਲਈ ਤਿਆਰ ਹਾਂ। ਇਹ ਧਿਰ ਮੰਗ ਕਰ ਰਹੀ ਹੈ ਕਿ ਸਾਨੂੰ ਜ਼ਮੀਨ ਛਡਾਈ ਜਾਵੇ ਤਾਂ ਕਿ ਸਾਡਾ ਪਿੰਡ ਨੂੰ ਆਉਣ ਜਾਣ ਸਹੀ ਹੋ ਸਕੇ। ਪਰ ਹੁਣ ਕਮੀ ਕਿੱਥੇ ਆ? ਲੋਕ ਖੱਜਲ ਖੁਆਰ ਹੋ ਰਹੇ ਆ। ਬੇਸ਼ੱਕ ਸਾਰੇ ਆਪਣੇ ਵੱਲੋਂ ਔਨ ਰਿਕਾਰਡ ਤਾਂ ਇਹੀ ਕਹਿ ਰਹੇ ਆ ਕਿ ਅਸੀਂ ਤਿਆਰ ਹਾਂ, ਦੂਜੀ ਧਿਰ ਕਹਿ ਰਹੀ ਹੈ ਕਿ ਸਾਨੂੰ ਛਡਾਈ ਜਾਵੇ, ਤੀਜੀ ਧਿਰ ਪਟਵਾਰੀ ਸਾਹਿਬ ਕਹਿ ਰਹੇ ਆ ਕਿ ਸਾਡੇ ਵੱਲੋਂ ਕੋਈ ਦਿੱਕਤ ਨਹੀਂ, ਸਾਡੇ ਕੋਲ ਆ ਜਾਣ, ਅਸੀਂ ਅ, ਇੱਕ ਨਵ- ਦੂਜੇ ਤਰੀਕੇ ਦੇ ਨਾਲ ਇਹ ਕੰਮ ਕਰ ਦਾਂਗੇ। ਪਰ ਕੀ ਇਹ ਖੱਜਲ ਖੁਆਰੀ ਇਸੇ ਤਰ੍ਹਾਂ ਚੱਲਦੀ ਰਹੇਗੀ? ਜੇਕਰ ਖੱਜਲ ਖੁਆਰੀ ਨਹੀਂ ਸੀ ਤਾਂ ਫਿਰ ਸਾਨੂੰ ਇੱਥੇ ਬੁਲਾਉਣ ਦੀ ਨੌਬਤ ਕਿਉਂ ਆਈ? ਆਪਣੇ ਆਪ ਦੇ ਵਿੱਚ ਸਵਾਲੀਆ ਚਿੰਨ੍ਹ ਇਸ ਦੇ ਉੱਤੇ ਜ਼ਰੂਰ ਬਣਦਾ ਹੈ। ਭਾਵੇਂ ਹਰ ਕੋਈ ਹੁਣ ਔਨ ਰਿਕਾਰਡ ਕਿਸੇ ਗੱਲ ਨੂੰ ਵੀ ਮੰਨਣ ਦੇ ਲਈ ਤਿਆਰ ਨਹੀਂ, ਹਰ ਕੋਈ ਕਹਿੰਦਾ ਕਿ ਇਹ ਮਸਲਾ ਹੱਲ ਹੋ ਜਾਣਾ ਚਾਹੀਦਾ, ਪਰ ਹੁਣ ਦੇਖਣਾ ਹੋਵੇਗਾ ਕਿ ਇਹ ਮਸਲਾ ਕਦੋਂ ਤੇ ਕਿੰਨੀ ਜਲਦੀ ਹੱਲ ਹੁੰਦਾ ਹੈ। ਤੇ ਇਹ ਲੋਕ ਜਿਹੜੇ ਹੈਗੇ, ਜਿਹੜੇ ਸਹੂਲਤ ਚਾਹੁੰਦੇ ਆ ਕਿ ਇੱਥੇ ਕਾਗਜ਼ਾਂ ਦੇ ਵਿੱਚ ਸਰਕਾਰੀ ਪਹੀ ਹੈ ਤੇ ਸਾਡਾ ਆਉਣ ਜਾਣ ਇੱਧਰੋਂ ਖੁੱਲੇ, ਇਹਨਾਂ ਨੂੰ ਕਦੋਂ ਇਹ ਪਹੀ ਕੱਢ ਕੇ ਦਿੱਤੀ ਜਾਂਦੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.